ਉਹਦਾ ਡਾਲਾ ਸ਼ੌਕਰਾਂ ਤੇ ਸੀਗਾ ਦੋਨਾਂ ਦਾ ਟਰਾਲੀਆਂ ਦਾ ਜੀ, ਇਹਦਾ ਡਾਲਾ ਸਾਈਡ ਤੇ ਆ। ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਜੀ। ਇਹ ਵੀ ਬੜੀ ਆਸਾਨੀ ਨਾਲ ਖੁੱਲ੍ਹਦਾ ਜੀ। ਇਹ ਦੋਨੋਂ ਹੀ ਸਾਈਡ ਤੇ ਚਲੇ ਜਾਂਦੇ ਆ। ਹਾਂਜੀ, ਇਹ ਸਾਈਡ ਤੇ ਆ ਗਿਆ। ਬਾਕੀ ਜੋ ਵੀ ਤੁਹਾਨੂੰ ਪਸੰਦ ਲੱਗੇ ਜੀ, ਸ਼ੌਕਰਾਂ ਦੇ ਉੱਪਰ ਡਾਲਾ, ਬਿਨਾਂ ਸ਼ੌਕਰਾਂ ਤੋਂ ਜਾਂ ਡਾਲਾ ਸਾਈਡ ਤੇ, ਤੁਸੀਂ ਆਰਡਰ ਤੇ ਜੋ ਵੀ ਕਹਿ ਕੇ ਆਪਾਂ ਤਿਆਰ ਕਰਵਾ ਸਕਦੇ ਹਾਂ। ਤੇ 12 ਬਾਈ 6.25 ਦੀ ਟਰਾਲੀ ਆ ਗਈ ਸਿੰਗਲ ਟਾਇਰ ਦੇ ਵਿੱਚ ਜੀ, 11 ਬਾਈ 6 ਦੀ ਆ ਗਈ ਜੀ, ਤੇ 13 ਬਾਈ 7 ਦਾ ਡਬਲ ਟਾਇਰ ਦੇ ਵਿੱਚ ਟਰਾਲਾ ਆ ਗਿਆ। ਇਹ ਪ੍ਰੈਸ਼ਰ ਵਾਲੇ ਡਾਲੇ ਤੁਸੀਂ ਬੜੇ ਆਸਾਨੀ ਨਾਲ ਲਾ ਸਕਦੇ ਹੋ ਤੇ ਬੜੇ ਆਸਾਨੀ ਨਾਲ ਖੋਲ੍ਹ ਸਕਦੇ ਹੋ। ਇਹਦੇ ਮਿਲਟਰੀ ਕੁੰਡੇ ਦਿੱਤੇ ਗਏ ਆ ਜੀ। ਹੁੱਕ ਆ, ਹੁੱਕੇ ਦੀ ਉੱਪਰੋਂ ਕਿੱਲੀ ਪੈਂਦੀ ਆ, ਬਾਹਰ ਦਿੱਤੀ ਗਈ ਆ। ਬਾਕੀ ਡਾਲਾ ਇਹਦਾ ਵੀ ਸਾਈਡ ਦੇ ਉੱਪਰ ਹੀ ਹੈ ਜੀ। ਇਹਦਾ ਵੀ ਬੇਟਾ ਜੋ ਸ਼ੌਕ।